ਭਾਜੀ, ਅਸੀਂ ਚਰਖੇ ਵਾਲੇ ਨਹੀਂ, ਚਰਖੜੀਆਂ ਵਾਲੇ ਆ, ਚਰਖੜੀਆਂ ਵਾਲੇ। ਸਾਡੇ ਗੁਰੂ ਚੜੇ ਨੇ ਨਾ ਚਰਖੜੀਆਂ ਦੇ ਉੱਤੇ, ਆਰਿਆਂ ਦੇ ਚੜੇ ਨੇ। ਉਹ ਆਰਿਆਂ ਦੇ ਬੰਬ ਕੀ ਚੀਜ਼ ਹੈ ਯਾਰ? ਅਸੀਂ ਕਿਸਾਨ ਆ, ਕੋਈ ਅੱਤਵਾਦੀ ਤੇ ਨਹੀਂ ਹੈ ਵੀਰ ਜੀ, ਜਿਹੜੇ ਉਧਰੋਂ ਗੈਸ ਵਾਲੇ ਗੋਲੇ ਸੱਟਣ ਡੇ ਨੇ। ਵੀਰ ਜੀ, ਅਸੀਂ ਆਪਣੇ ਹੱਕਾਂ ਤੇ ਡਟੇ ਤੇ ਡਟੇ ਰਹਾਂਗੇ। ਇਹ Punjab ਹੈ, Punjab ਗੁਰੂਆਂ ਪੀਰਾਂ ਦੀ ਧਰਤੀ ਹੈ ਭਾਜੀ। ਖਾਲਸਾ ਚੜ੍ਹਦੀ ਕਲਾ 'ਚ ਤੇ ਚੜ੍ਹਦੀ ਕਲਾ 'ਚ ਰਹੇਗਾ। Punjab ਜਿੱਤਦਾ ਹੈ ਤੇ ਜਿੱਤਦਾ ਰਹੇਗਾ ਵੀਰ। ਆਪਣੇ ਧਰਮ ਬਾਰੇ, ਆਪਣੇ Punjab ਵਾਸਤੇ ਜਾਨ ਵੀ ਚਲੀ ਜਾਏ, ਕੋਈ ਪਰਵਾਹ ਨਹੀਂ।
ਤਸਵੀਰਾਂ ਜਿਹੜੀਆਂ ਹੈਗੀਆਂ ਲਗਾਤਾਰ ਤੁਹਾਨੂੰ ਵਿਖਾ ਰਹੇ ਹਾਂ। ਬਾਈ ਜੀ, ਕੀ ਨਾਮ ਆ ਤੁਹਾਡਾ?
ਅਮਰਿੰਦਰ ਸਿੰਘ ਜੀ।
ਡਟੇ ਹੋਏ ਹੋ ਲਗਾਤਾਰ?
ਹਾਂਜੀ ਹਾਂ, ਪਹਿਲੇ ਦਿਨ ਤੋਂ।
ਜੀ, ਅਥਰੂ ਗੈਸ ਦੇ ਗੋਲੇ ਦਾਗੇ ਜਾ ਰਹੇ ਆ।
ਦਾਗੀ ਜਾਣ ਦੋ, ਇੱਕ ਦੀ ਜਗ੍ਹਾ 10 ਦਾਗਣ, ਕੋਈ ਬੈਠੇ ਆ ਅਸੀਂ ਤਾਂ ਇੱਥੇ ਡਟੇ ਹੋਏ।
ਡਰ ਨਹੀਂ ਲੱਗਦਾ ਕੋਈ ਨੁਕਸਾਨ ਹੋ ਜਾਏਗਾ?
ਡਰ ਕਾਹਦਾ ਜੀ, ਡਰਨਾ ਤਾਂ ਹੈ ਹੀ ਨਹੀਂ।
ਜੀ, ਜੀ। ਬਾਈ, ਪਤੰਗ ਉਡਾ ਰਹੇ ਹੋ ਅੱਜ ਫੇਰ?
ਹਾਂਜੀ।
ਪਤੰਗ ਉਡਾ ਰਹੇ ਹੋ?
ਭਾਜੀ, ਪਤੰਗ ਉਡਾ ਰਹੇ ਆ। ਮੇਰੀ ਗੱਲ ਸੁਣੇ, ਅਸੀਂ ਕਿਸਾਨ ਆ, ਕੋਈ ਅੱਤਵਾਦੀ ਤੇ ਨਹੀਂ ਹੈ ਵੀਰ ਜੀ, ਜਿਹੜੇ ਉਧਰੋਂ ਗੈਸ ਵਾਲੇ ਗੋਲੇ ਸੱਟਣ ਡੇ ਨੇ।
ਜੀ ਜੀ।
ਅਸੀਂ ਆਪਣੇ ਹੱਕਾਂ ਤੇ ਬੈਠੇ ਆ, ਸ਼ਾਂਤਮਈ ਨਾਲ ਡਟੇ ਆ, ਠੀਕ ਹੈ। ਜੋ ਅੱਗੋਂ ਆਗੂਆਂ ਦਾ ਹਟਾਵਣਾ ਤੇ ਡਟੇ ਰਹਾਂਗੇ, ਭਾਵੇਂ ਜਾਨ ਚਲੀ ਜਾਏ।
ਹੁਣ ਇੱਥੇ ਵੀ ਅਥਰੂ ਗੈਸ ਦੇ ਜੀ।
ਆਪਣੇ ਹੱਕਾਂ ਤੇ ਹੀ ਬੈਠੇ ਆ ਵੀਰ ਜੀ, ਗੋਲੇ ਚੱਲ ਰਹੇ ਨੇ, ਬੈਠੇ ਆ, ਪਤੰਗ ਚੜਾਉਂਦੇ ਆ। ਪਹਿਲਾਂ ਡਰੋਨ ਚਲਾਉਂਦੇ ਸੀਗੇ, ਉਹਨਾਂ ਖਾਤਰ ਲੱਗੇ ਹੋਏ ਆ ਭਾਜੀ।
ਉਸ ਤੋਂ ਬਾਅਦ ਡਰੋਨ ਨਹੀਂ ਆਇਆ ਜਦੋਂ ਤੁਸੀਂ
ਠੀਕ ਹੈ ਭਾਜੀ, ਹੁਣ ਸਾਡੇ ਨਾਲ ਕਿੰਨਾ ਇਹ ਉਹ ਕਰ ਰਹੇ ਨੇ ਹਨਾ।
ਜੀ
ਪਹਿਲਾਂ ਹਰਿਆਣਾ, ਠੀਕ ਹੈ, ਜਾਂ ਫਿਰ ਸਾਡੇ ਨਾਲ ਲਕੀਰ ਹੀ ਖਿੱਚ ਦੇਣਾ, ਸਾਨੂੰ ਲੱਗ ਹੀ ਹੋ ਜਾਣ ਕਰ ਦੇਣਾ।
ਜੀ
ਠੀਕ ਹੈ ਵੀਰ ਜੀ, ਅਸੀਂ ਆਪਣੇ ਹੱਕਾਂ ਤੇ ਡਟੇ ਤੇ ਡਟੇ ਰਹਾਂਗੇ।
ਜੀ
ਇਹ Punjab ਹੈ, Punjab ਗੁਰੂਆਂ ਪੀਰਾਂ ਦੀ ਧਰਤੀ ਹੈ ਭਾਜੀ।
ਜੀ
ਠੀਕ ਹੈ ਜੀ। ਬਾਕੀ ਖਾਲਸਾ ਚੜ੍ਹਦੀ ਕਲਾ 'ਚ ਤੇ ਚੜ੍ਹਦੀ ਕਲਾ 'ਚ ਰਹੇਗਾ।
ਜੀ
Punjab ਜਿੱਤਦਾ ਹੈ ਤੇ ਜਿੱਤਦਾ ਰਹੇਗਾ ਵੀਰ।
ਜੀ।
ਹਾਂਜੀ
ਇਸ ਤਰ੍ਹਾਂ ਦਾ ਕਿਉਂ ਤੁਹਾਡੇ ਨਾਲ ਕੀਤਾ ਜਾ ਰਿਹਾ ਸਰਕਾਰ ਦੇ ਵੱਲੋਂ?
ਭਾਜੀ, ਉਹ ਦੇਖੋ, ਬਾਰਡਰਾਂ ਤੇ ਸਾਡੇ ਸਿੰਘ ਡਟੇ ਹੋਏ ਨੇ, ਸਰਦਾਰ ਡਟੇ ਹੋਏ ਨੇ, ਠੀਕ ਹੈ। ਇਹਨੂੰ ਇਹ ਨਹੀਂ ਸਮਝ ਹੈਗੀ ਵੀ ਜੇ ਬਾਰਡਰਾਂ ਤੋਂ ਸਾਡੇ ਸਰਦਾਰ ਫੌਜੀ ਹਟ ਜਾਣ, ਇਹ ਬਾਰਡਰ ਸਾਂਭ ਲੈਣਗੇ। ਮੋਦੀ ਨੂੰ ਇਹ ਪੁੱਛੋ ਵੀ ਸਾਂਭ ਲੇਗਾ ਇਹ?
ਜੀ।
ਠੀਕ ਹੈ। ਨਹੀਂ, ਇਹ ਚੱਕਰ ਹੈ ਭਾਜੀ ਸਾਨੂੰ, ਅਸੀਂ ਆਪਣੇ ਹੱਕਾਂ ਤੇ ਬੈਠੇ ਆ, ਠੀਕ ਹੈ, ਡਟੇ ਰਹਾਂਗੇ।
ਦਿੱਲੀ ਜਾਓਗੇ?
ਜਾਵਾਂਗੇ ਜੀ, ਜ਼ਰੂਰ
ਜੀ
ਜ਼ਰੂਰ ਜਾਵਾਂਗੇ ਦਿੱਲੀ।
ਜਾਵਾਂਗੇ।
ਜੀ। ਕੀ ਨਾਮ ਭਾਜੀ ਤੁਹਾਡਾ? ਕੀ ਨਾਮ?
ਮਨਪ੍ਰੀਤ ਸਿੰਘ।
ਲਗਾਤਾਰ ਪਤੰਗ ਉਡਾ ਰਹੇ ਹੋ? ਜਦੋਂ ਇੱਥੇ ਬਰੂਦ ਗੋਲਾ ਆਉਂਦਾ ਆਂਸੂ ਗੈਸ ਦਾ, ਉਦੋਂ ਫਿਰ ਤੁਹਾਡਾ ਕੰਟਰੋਲ ਹਿੱਲ ਜਾਂਦਾ ਹੋਣਾ ਪਤੰਗ ਤੋਂ।
ਨਾ ਨਾ, ਇੱਥੇ ਹੀ, ਇੱਥੇ ਹੀ ਆ ਵੀ ਜਾਵਣ ਦੇ, ਜਾਈ ਜਾਵਣ ਦੇ।
ਜੀ, ਇੱਥੇ ਡਿੱਗਿਆ ਕੋਈ ਗੋਲਾ?
ਹਾਂ, ਡਿੱਗਿਆ, ਉਹ ਤੇ ਡਿੱਗਿਆ।
ਜੀ।
ਭਾਜੀ, ਅਸੀਂ ਚਰਖੇ ਵਾਲੇ ਨਹੀਂ, ਚਰਖੜੀਆਂ ਵਾਲੇ ਆ, ਚਰਖੜੀਆਂ ਵਾਲੇ।
ਹਾਂ।
ਸਾਡੇ ਗੁਰੂ ਚੜੇ ਨੇ ਨਾ ਚਰਖੜੀਆਂ ਦੇ ਉੱਤੇ, ਆਰਿਆਂ ਦੇ ਚੜੇ ਨੇ। ਉਹ ਆਰਿਆਂ ਦੇ ਬੰਬ ਕੀ ਚੀਜ਼ ਹੈ ਯਾਰ? ਠੀਕ ਹੈ, ਆਰਿਆਂ ਨਾਲ ਰੰਬੀਆਂ ਦੇ, ਤਵੀਆਂ ਦੇ, ਗਰਮ ਤਵੀਆਂ ਤੇ ਬਹਿ ਗਏ ਯਾਰ। ਮੌਤ ਤਾਂ ਉਂਝ ਵੀ ਆਉਣੀ ਹੈ, ਜੇ ਆਪਣੇ ਧਰਮ ਬਾਰੇ, ਆਪਣੇ Punjab ਵਾਸਤੇ ਜਾਨ ਵੀ ਚਲੀ ਜਾਏ, ਕੋਈ ਪਰਵਾਹ ਨਹੀਂ। ਹਾਂਜੀ।
ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਬਰਿੰਦਰ, ਉਧਰ ਦੀਆਂ ਤਸਵੀਰਾਂ ਇੱਕ ਵਾਰੀ ਵਿਖਾ ਦੇ, ਜਿਸ ਤਰੀਕੇ ਦੇ ਨਾਲ ਨੌਜਵਾਨ ਜਿਹੜੇ ਨੇ ਫਿਰ ਜਿਹੜਾ ਹੈਗਾ ਅੱਗੇ ਵਧਣ ਦੀ ਜਿਹੜੀ ਕੋਸ਼ਿਸ਼ ਹੈ ਉਹ ਲਗਾਤਾਰ ਕਰ ਰਹੇ ਨੇ। ਤਸਵੀਰਾਂ ਤੁਹਾਨੂੰ ਮੈਂ Shambu border ਦੀਆਂ ਦਿਖਾ ਰਿਹਾ ਹਾਂ, ਕਿਸ ਤਰੀਕੇ ਦੇ ਨਾਲ ਜਿਹੜੇ ਨੌਜਵਾਨ ਨੇ ਉਹ ਅੱਗੇ ਵਧਣ ਦੀ ਜਿਹੜੀ ਹੈਗੀ ਆ ਕੋਸ਼ਿਸ਼ ਉਹ ਲਗਾਤਾਰ ਕਰ ਰਹੇ ਨੇ। ਆਂਸੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ। ਅੱਗੇ ਹਰਿਆਣਾ ਪੁਲਿਸ ਦੇ ਜਵਾਨ ਨੇ, ਪੈਰਾਮਿਲਟਰੀ ਫੋਰਸਸ ਤਾਇਨਾਤ ਹੈ, ਪਰ ਫਿਰ ਵੀ ਜਿਹੜੇ ਨੌਜਵਾਨ ਨੇ ਤੁਹਾਨੂੰ ਅੱਗੇ ਜਾਂਦੇ ਦਿਖਾਈ ਦਿੰਦੇ ਹੋਣਗੇ। ਕਿਸ ਤਰੀਕੇ ਦੇ ਨਾਲ ਜਿਹੜਾ ਹੈਗਾ ਅੱਗੇ ਜਾਣ ਦੀ ਕੋਸ਼ਿਸ਼ ਫਿਰ ਕੀਤੀ ਜਾ ਰਹੀ ਹੈ ਨੌਜਵਾਨਾਂ ਦੇ ਵੱਲੋਂ।